ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਜੇਕਰ ਭੁੱਖ ਨਾ ਲੱਗਣ ਦੀ ਸਮੱਸਿਆ ਹੈ ਤਾਂ ਇੱਕ ਗਲਾਸ ਗਰਮ ਪਾਣੀ ਵਿੱਚ ਕਾਲੀ ਮਿਰਚ, ਨਮਕ ਅਤੇ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਭੁੱਖ ਵਧਣ ਲੱਗ ਜਾਂਦੀ ਹੈ। ਨੰਬਰ 2, ਜੇਕਰ ਤੁਸੀਂ ਚੌਲਾਂ ਦਾ ਸੇਵਨ ਘੱਟ ਤੋਂ ਘੱਟ ਕਰੋ ਤਾਂ ਇਸ ਤਰ੍ਹਾਂ ਤੁਹਾਨੂੰ ਕਦੇ ਵੀ ਦਮੇ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਤੋਂ ਇਲਾਵਾ ਸ਼ੂਗਰ ਦੀ ਬਿਮਾਰੀ ਤੋਂ ਵੀ ਬਚੇ ਰਹੋਗੇ। ਨੰਬਰ 3, ਜੇਕਰ ਤੁਸੀਂ ਹਰ ਰੋਜ਼ ਨਿਯਮਤ ਰੂਪ ਵਿੱਚ ਖਾਣੇ ਵਿੱਚ ਹਰੀ ਮਿਰਚ ਦਾ ਸੇਵਨ ਕਰਦੇ ਹੋ ਤਾਂ ਇਹ ਤੁਹਾਡੇ ਚਿਹਰੇ ਉੱਪਰ, ਸੌਰੀ, ਤਵਚਾ ਉੱਪਰ ਨਿਖਾਰ ਵਧਾਉਣ ਲੱਗ ਜਾਵੇਗਾ ਅਤੇ ਚਿਹਰੇ 'ਤੇ ਦਾਗ ਧੱਬੇ ਵੀ ਸਾਫ਼ ਹੋ ਜਾਣਗੇ। ਨੰਬਰ 4, ਜੇਕਰ ਤੁਸੀਂ ਸ਼ਿਮਲਾ ਮਿਰਚ ਦਾ ਸੇਵਨ ਵੱਧ ਤੋਂ ਵੱਧ ਕਰਦੇ ਹੋ ਤਾਂ ਤੁਹਾਨੂੰ ਦਿਲ ਦੇ ਰੋਗਾਂ ਤੇ ਹੋਰ ਕੈਂਸਰ ਵਰਗੇ ਬਿਮਾਰੀਆਂ ਤੋਂ ਕੋਹਾਂ ਦੂਰ ਰੱਖਣ ਵਿੱਚ ਮਦਦ ਕਰੇਗੀ। ਨੰਬਰ 5, ਪਾਣੀ ਵਿੱਚ 5 ਅੰਜੀਰ ਪਾ ਕੇ ਉਬਾਲ ਲਓ। ਇਸ ਤੋਂ ਬਾਅਦ ਇਸ ਨੂੰ ਪਾਣੀ ਨੂੰ ਛਾਣ ਕੇ ਸਵੇਰੇ ਸ਼ਾਮ ਪੀਣ ਨਾਲ ਜ਼ੁਕਾਮ ਦੀ ਸਮੱਸਿਆ ਠੀਕ ਹੋ ਜਾਂਦੀ ਹੈ। ਨੰਬਰ 6, ਜਿਨ੍ਹਾਂ ਔਰਤਾਂ ਦਾ ਆਪਰੇਸ਼ਨ ਹੋਇਆ ਹੋਵੇ, ਉਹਨਾਂ ਨੂੰ ਕਦੇ ਵੀ ਦੁੱਧ ਵਾਲੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਤਾਂ ਤੁਹਾਡੇ ਟਾਂਕਿਆਂ ਵਿੱਚ ਦਰਦ ਹੋਣ ਦੀ ਸਮੱਸਿਆ ਵੱਧ ਜਾਂਦੀ ਹੈ। ਨੰਬਰ 7, ਜਿਨ੍ਹਾਂ ਬੱਚਿਆਂ ਦੀ ਲੰਬਾਈ ਘੱਟ ਹੁੰਦੀ ਹੈ ਅਤੇ ਸਰੀਰ ਵੀ ਕਮਜ਼ੋਰ ਹੁੰਦਾ ਹੈ, ਉਹਨਾਂ ਨੂੰ ਰੋਜ਼ਾਨਾ ਪਪੀਤਾ ਜ਼ਰੂਰ ਖਵਾਓ। ਨੰਬਰ 8, ਦਾਦ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਜਵੈਣ ਨੂੰ ਪੀਸ ਲਓ, ਫਿਰ ਉਸ ਨੂੰ ਗਰਮ ਪਾਣੀ ਵਿੱਚ ਮਿਲਾ ਕੇ ਇੱਕ ਪੇਸਟ ਤਿਆਰ ਕਰ ਲਓ ਤੇ ਇਸ ਪੇਸਟ ਨੂੰ ਖਾਜ ਵਾਲੀ ਜਗ੍ਹਾ 'ਤੇ ਲਗਾ ਲਓ। ਇਸ ਦੀ ਮਦਦ ਨਾਲ ਦਿਨਾਂ ਵਿੱਚ ਹੀ ਖਾਜ, ਖੁਜਲੀ, ਦਾਦ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 9, ਜੇਕਰ ਤੁਸੀਂ ਘਰ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਰੋਜ਼ਾਨਾ ਰਾਤ ਨੂੰ ਇੱਕ ਚਮਚ ਜੀਰਾ ਪਾਣੀ ਵਿੱਚ ਭਿਓ ਕੇ ਰੱਖ ਦਿਓ। ਸਵੇਰੇ ਉੱਠ ਕੇ ਆਪਣੇ ਇਸ ਪਾਣੀ ਦਾ ਸੇਵਨ ਕਰੋ। ਨੰਬਰ 10, ਜੇਕਰ ਤੁਸੀਂ ਕਾਲੇ ਘੇਰਿਆਂ ਤੋਂ ਪਰੇਸ਼ਾਨ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਬਦਾਮ ਦੇ ਤੇਲ ਦੀਆਂ ਕੁਝ ਬੂੰਦਾਂ ਅੱਖਾਂ ਥੱਲੇ ਲਗਾ ਲਓ। ਇਹ ਸਵੇਰੇ ਉੱਠਣ ਸਾਰ ਠੰਡੇ ਪਾਣੀ ਨਾਲ ਧੋ ਲਓ। ਇਸ ਤਰ੍ਹਾਂ ਕਰਨ ਨਾਲ 3-4 ਦਿਨਾਂ ਵਿੱਚ ਹੀ ਕਾਲੇ ਘੇਰੇ ਠੀਕ ਹੋਣ ਲੱਗ ਜਾਣਗੇ। ਨੰਬਰ 11, ਸਵੇਰੇ ਖਾਲੀ ਪੇਟ ਪਾਣੀ ਵਿੱਚ ਪੁਦੀਨਾ ਪਾ ਕੇ ਪੀਣ ਨਾਲ ਚਿਹਰੇ ਦੀਆਂ ਛਾਈਆਂ ਅਤੇ ਦਾਗ ਧੱਬੇ ਬਿਲਕੁਲ ਦੂਰ ਹੋ ਜਾਂਦੇ ਹਨ। ਨੰਬਰ 12, ਦਾਦੀ ਮਾਂ ਦਾ ਉਪਾਅ, ਇੱਕ ਗਲਾਸ ਗਰਮ ਪਾਣੀ ਵਿੱਚ ਜੀਰਾ ਘੋਲ ਕੇ ਇੱਕ ਚੁਟਕੀ ਕਾਲੀ ਮਿਰਚ ਸੀ, ਇਸ ਨੂੰ ਦਿਨ ਵਿੱਚ 2-3 ਵਾਰੀ ਪੀਣ ਨਾਲ ਜ਼ੁਕਾਮ ਅਤੇ ਫਲੂ ਠੀਕ ਹੋ ਜਾਂਦਾ ਹੈ। ਨੰਬਰ 13, ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਚਮਚ ਸੁੱਕਿਆ ਹੋਇਆ ਧਨੀਆ ਪਾਣੀ ਵਿੱਚ ਭਿਓ ਅਤੇ ਸਵੇਰੇ ਉੱਠ ਕੇ ਇਸ ਪਾਣੀ ਨੂੰ ਛਾਣ ਕੇ ਪੀ ਲਓ। ਪੀਰੀਅਡ ਦੀ ਸਮੱਸਿਆ ਬਿਲਕੁਲ ਠੀਕ ਹੋ ਜਾਵੇਗੀ। ਨੰਬਰ 14, ਜੇਕਰ ਤੁਸੀਂ ਰੋਜ਼ਾਨਾ 10 ਮਿੰਟ ਕਪਾਲਭਾਤੀ ਕਰਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡਾ ਪੇਟ ਅੰਦਰ ਨੂੰ ਚੰਗੀ ਤਰ੍ਹਾਂ ਅੰਦਰੋਂ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਇਸ ਤਰ੍ਹਾਂ ਕਰਨ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਸਰੀਰ ਜਵਾਨ ਦਿਖਣ ਲੱਗ ਜਾਂਦਾ ਹੈ ਤੇ ਚਿਹਰੇ 'ਤੇ ਵੀ ਰੌਣਕ ਆਉਣ ਲੱਗ ਜਾਂਦੀ ਹੈ। ਨੰਬਰ 15, ਜੇਕਰ ਤੁਹਾਨੂੰ ਡਿਪਰੈਸ਼ਨ ਦੀ ਸਮੱਸਿਆ ਹੈ ਤਾਂ ਨੱਕ ਉੱਪਰ ਤੇਲ ਲਗਾ ਕੇ ਮਾਲਿਸ਼ ਕਰੋ, ਡਿਪਰੈਸ਼ਨ ਤੋਂ ਰਾਹਤ ਮਿਲੇਗੀ। ਨੰਬਰ 16, ਪੱਤੇਦਾਰ ਸਬਜ਼ੀਆਂ ਖਾਇਆ ਕਰੋ। ਇਸ ਦੀ ਮਦਦ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਊਰਜਾ ਮਿਲਦੀ ਹੈ, ਜਿਸ ਨਾਲ ਸਰੀਰ ਅੰਦਰ ਕੰਮ ਕਰਨ ਦੀ ਤਾਕਤ ਵਧੇ, ਸਰੀਰ ਨੂੰ ਵਧੇਰੇ ਤਾਕਤ ਅਤੇ ਸਿਹਤਮੰਦ ਰੱਖਦਾ ਹੈ। ਨੰਬਰ 17, ਜਿਹੜੇ ਚਿਹਰੇ ਉੱਪਰ ਟਮਾਟਰ ਦਾ ਰਸ ਲਗਾਉਣ ਨਾਲ ਚਿਹਰੇ 'ਤੇ ਚਮਕ ਆਉਣ ਲੱਗ ਜਾਂਦੀ ਹੈ। ਟਮਾਟਰ ਦੇ ਦੋ ਹਿੱਸੇ ਕਰਨ ਤੋਂ ਬਾਅਦ ਟਮਾਟਰ ਉੱਪਰ ਚੀਨੀ ਪਾ ਕੇ ਚਿਹਰੇ ਉੱਪਰ ਸਕਰਬ ਕਰਨ ਨਾਲ ਡੈਡ ਸਕਿਨ ਬਾਹਰ ਆ ਜਾਂਦੀ ਹੈ। ਇਸ ਨਾਲ ਚਿਹਰਾ ਵੀ ਚਮਕਦਾਰ ਹੋ ਜਾਂਦਾ ਹੈ। ਨੰਬਰ 18, ਜਿਹੜੇ ਲੋਕ ਰੋਜ਼ਾਨਾ ਗੁਣਗੁਣਾ ਪਾਣੀ ਪੀਂਦੇ ਹਨ, ਉਹਨਾਂ ਨੂੰ ਕਦੇ ਵੀ ਬਿਮਾਰੀ ਨਹੀਂ ਛੂਹ ਸਕਦੀ। ਨਾਲ ਹੀ ਉਹਨਾਂ ਦੇ ਸਰੀਰ ਸਫਾਈ ਤੇ ਸਹੀ ਤਰੀਕੇ ਨਾਲ ਹੁੰਦੀ ਹੈ। ਨੰਬਰ 19, ਜੇਕਰ ਸਬਜ਼ੀ ਵਿੱਚ ਨਮਕ ਜ਼ਿਆਦਾ ਹੋ ਜਾਵੇ ਤਾਂ ਕੱਚਾ ਆਲੂ ਛਿੱਲ ਕੇ ਉਸ ਵਿੱਚ ਪਾ ਦਿਓ, ਇਸ ਨਾਲ ਉਹ ਵਾਧੂ ਨਮਕ ਸੋਖ ਲਵੇਗਾ। ਨੰਬਰ 20, ਹਰ ਪਤੀ ਨੂੰ ਆਪਣੀ ਪਤਨੀ ਨਾਲ ਕੁਝ ਸਮਾਂ ਜ਼ਰੂਰ ਬਤੀਤ ਕਰਨਾ ਚਾਹੀਦਾ ਹੈ। ਇਸ ਉਹਨਾਂ ਦਾ ਮਨ ਹਮੇਸ਼ਾ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ, ਹਰ ਸਮੇਂ ਡਿਪਰੈਸ਼ਨ ਵਿੱਚ ਰਹਿੰਦੀ ਹੈ ਤੇ ਕਈ ਵਾਰ ਉਹ ਡਿਪਰੈਸ਼ਨ ਦਾ ਸ਼ਿਕਾਰ ਵੀ ਹੋਣ ਲੱਗ ਜਾਂਦੀ ਹੈ, ਕਿਉਂਕਿ ਸਹੁਰੇ ਘਰ ਵਿੱਚ ਇੱਕ ਪਤੀ ਹੀ ਹੁੰਦਾ ਹੈ ਜਿਸ ਨਾਲ ਉਹ ਗੱਲ ਕਰ ਸਕਦੀ ਹੈ। ਨੰਬਰ 21, ਟਮਾਟਰ ਦਾ ਆਪਣੇ ਖਾਣੇ ਵਿੱਚ ਜ਼ਿਆਦਾ ਇਸਤੇਮਾਲ ਕਰਨ ਨਾਲ ਪੱਥਰੀ ਅਤੇ ਪਿਸ਼ਾਬ ਵਿੱਚ ਇਨਫੈਕਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 22, ਤੁਸੀਂ ਪੈਰਾਂ ਵਿੱਚ ਚਾਂਦੀ ਦੀ ਮੁੰਦਰੀ ਪਾਉਂਦੇ ਹੋ ਤਾਂ ਇਸ ਨਾਲ ਸਰੀਰ ਦਾ ਤਾਪਮਾਨ ਤੇ ਹਮੇਸ਼ਾ ਸਹੀ ਰਹਿੰਦਾ ਹੈ ਤੇ ਨਾਲ ਹੀ ਗੁੱਸੇ ਨੂੰ ਵੀ ਸ਼ਾਂਤ ਕਰਨ ਦਾ ਕੰਮ ਕਰਦੀ ਹੈ। ਨੰਬਰ 23, ਜੇਕਰ ਤੁਸੀਂ ਉਲਟੀਆਂ ਤੋਂ ਪਰੇਸ਼ਾਨ ਹੋ ਤਾਂ ਪਿਆਜ਼ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਉਲਟੀਆਂ ਆਉਣੀਆਂ ਬਿਲਕੁਲ ਹੀ ਬੰਦ ਹੋ ਜਾਂਦੀਆਂ ਹਨ। ਨੰਬਰ 24, ਜੇਕਰ ਤੁਹਾਨੂੰ ਪਹਿਲਾਂ ਨਾਲੋਂ ਜ਼ਿਆਦਾ ਨੀਂਦ ਆ ਰਹੀ ਹੈ ਤਾਂ ਫਿਰ ਥਕਾਵਟ ਜ਼ਿਆਦਾ ਮਹਿਸੂਸ ਹੋ ਰਹੀ ਹੈ ਤਾਂ ਇਸ ਗੱਲ ਦਾ ਸੰਕੇਤ ਹੋ ਸਕਦਾ ਹੈ ਕਿ ਤੁਹਾਨੂੰ ਕਿਸੇ ਵੀ ਦੀ ਬੁਰੀ ਨਜ਼ਰ ਲੱਗ ਹੋਈ ਹੈ। ਨੰਬਰ 25, ਸਵੇਰੇ ਖਾਲੀ ਪੇਟ 3 ਅਖਰੋਟ ਦੀਆਂ ਗਿਰੀਆਂ ਕੱਢ ਕੇ ਕੁਝ ਦਿਨ ਖਾਣ ਨਾਲ ਗੋਡਿਆਂ ਦਾ ਦਰਦ ਖਤਮ ਹੋ ਜਾਂਦਾ ਹੈ। ਨੰਬਰ 26, ਕੌੜੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਿਆ ਕਰੋ, ਇਹਨਾਂ ਦੀ ਮਦਦ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ, ਸਵੇਰੇ ਸਰੀਰ ਚੰਗੀ ਤਰ੍ਹਾਂ ਨਾਲ ਸਾਫ਼ ਵੀ ਹੁੰਦਾ ਹੈ। ਨੰਬਰ 27, ਜੋ ਵਿਅਕਤੀ ਲਗਾਤਾਰ ਇੱਕ ਹਫ਼ਤੇ ਤੱਕ ਊਠਣੀ ਦਾ ਦੁੱਧ ਪੀ ਲਵੇ, ਉਸ ਦੀ ਚਰਬੀ ਬਹੁਤ ਹੀ ਜ਼ਿਆਦਾ ਪਿਘਲ ਲੱਗ ਜਾਂਦੀ ਹੈ। ਨੰਬਰ 28, ਜਿਹੜੀਆਂ ਔਰਤਾਂ ਰੋਜ਼ਾਨਾ ਪਰਮਾਤਮਾ ਦੇ ਨਾਮ ਤੋਂ ਦਿਨ ਦੀ ਸ਼ੁਰੂਆਤ ਕਰਦੀਆਂ ਹਨ, ਉਹਨਾਂ ਦਾ ਪੂਰਾ ਦਿਨ ਬਹੁਤ ਹੀ ਵਧੀਆ ਨਿਕਲਦਾ ਹੈ ਤੇ ਉਹ ਸਿਹਤ ਪੱਖੋਂ ਵੀ ਤੰਦਰੁਸਤ ਜਵਾਨ ਰਹਿੰਦੀਆਂ ਹਨ। ਨੰਬਰ 29, ਜੇਕਰ ਵਾਲਾਂ ਦੇ ਝੜਨ ਦੀ ਸਮੱਸਿਆ ਹੈ ਤਾਂ ਕਲੌਂਜੀ ਦਾ ਪਾਣੀ ਸਿਰ ਉੱਪਰ ਲਗਾਉਣ ਨਾਲ ਵਾਲ ਝੜਨ ਦੀ ਸਮੱਸਿਆ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਨੰਬਰ 30, ਜਿਹੜੀਆਂ ਔਰਤਾਂ ਚੰਗੀਆਂ ਹੁੰਦੀ ਹੈ, ਉਹ ਆਪਣੇ ਚਿਹਰੇ ਉੱਪਰ ਹਲਕੀ ਮੁਸਕਾਨ ਹੀ ਰੱਖਦੀਆਂ ਹਨ। ਉਹ ਕਦੇ ਵੀ ਚਿਹਰੇ ਜ਼ਿਆਦਾ ਨਹੀਂ ਰੁੱਸਦੀ ਤੇ ਪਰ ਜਿਹੜੀ ਜ਼ਿਆਦਾ ਸਮੇਂ ਹੱਸਦੀ ਹੀ ਜਾਵੇ, ਉਹ ਔਰਤ ਚੰਗੀ ਨਹੀਂ ਹੁੰਦੀ। ਨੰਬਰ 31, ਖੜ੍ਹੇ ਹੋ ਕੇ ਕੋਈ ਵੀ ਚੀਜ਼ ਨਾ ਖਾਓ, ਇਸ ਨਾਲ ਪੇਟ ਅਤੇ ਦਿਲ ਦੀਆਂ ਸਮੱਸਿਆ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਨੰਬਰ 32, ਜਿਹੜੀਆਂ ਔਰਤਾਂ ਆਪਣੇ ਪੈਰਾਂ ਵਿੱਚ ਝਾਂਜਰਾਂ ਨਹੀਂ ਪਾਉਂਦੀਆਂ, ਉਹਨਾਂ ਦਾ ਚੰਦਰਮਾ ਖਰਾਬ ਹੁੰਦਾ ਹੈ ਤੇ ਨਾਲ ਹੀ ਉਹਨਾਂ ਦੀ ਮਾਂ ਦੀ ਦੁੱਖਾਂ ਦਾ ਕਾਰਨ ਬਣਦੀਆਂ ਹਨ। ਇਸ ਲਈ ਹਰ ਔਰਤ ਨੂੰ ਆਪਣੇ ਪੈਰਾਂ ਵਿੱਚ ਚਾਂਦੀ ਦੀ ਝਾਂਜਰ ਜ਼ਰੂਰ ਪਾਉਣੀ ਚਾਹੀਦੀ ਹੈ, ਬਹੁਤ ਹੀ ਚੰਗੀਆਂ ਹਨ। ਨੰਬਰ 33, ਜਿਨ੍ਹਾਂ ਘਰਾਂ ਵਿੱਚ ਔਰਤਾਂ ਜ਼ਿਆਦਾ ਬੋਲਦੀਆਂ ਹਨ ਅਤੇ ਲੜਾਈ ਝਗੜੇ ਕਰਦੀਆਂ ਹਨ, ਅਜਿਹੇ ਘਰਾਂ ਵਿੱਚ ਖੁਸ਼ੀਆਂ ਘੱਟ ਤੇ ਦੁੱਖ ਜ਼ਿਆਦਾ ਹੁੰਦੇ ਹਨ। ਨੰਬਰ 34, ਜੇਕਰ ਤੁਸੀਂ ਬੱਕਰੀ ਦੇ ਦੁੱਧ ਨਾਲ ਪਤੀਸਾ ਖਾ ਲਓ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਬੁਢਾਪਾ ਨਹੀਂ ਆਵੇਗਾ। ਦੁੱਧ ਨਾਲ ਖਾਣਾ ਚੰਗਾ ਮੰਨਿਆ ਜਾਂਦਾ ਹੈ। ਨੰਬਰ 35, ਰੋਜ਼ਾਨਾ ਸਵੇਰੇ ਬਾਸੀ ਮੂੰਹ ਗੁਲਾਬ ਦੀ ਖੁਸ਼ਬੂ ਸੁੰਘਣ ਨਾਲ ਸਰੀਰ ਤਰੋ-ਤਾਜ਼ਾ ਅਤੇ ਜਵਾਨ ਮਹਿਸੂਸ ਕਰਦਾ ਹੈ। ਨੰਬਰ 36, ਜ਼ਿੰਦਗੀ ਕੰਡਿਆਂ ਦਾ ਸਫ਼ਰ ਹੈ, ਹਿੰਮਤ ਇਸ ਦੀ ਪਹਿਚਾਣ ਹੈ। ਰਾਹਾਂ 'ਤੇ ਤਾਂ ਹਰ ਕੋਈ ਤੁਰਦਾ, ਪਰ ਜਿਹੜਾ ਰਾਹ ਬਣਾਵੇ ਉਹ ਹੀ ਇਨਸਾਨ ਹੈ। ਨੰਬਰ 37, ਨਿੰਬੂ ਦਾ ਛਿਲਕਾ ਪੀਸ ਕੇ ਉਸ ਦਾ ਲੇਪ ਬਣਾ ਕੇ ਸਿਰ ਉੱਪਰ ਲਗਾਉਣ ਨਾਲ ਮਾਈਗ੍ਰੇਨ ਦੀ ਸਮੱਸਿਆ ਠੀਕ ਹੋ ਜਾਂਦੀ ਹੈ। ਨੰਬਰ 38, ਭਵਿੱਖ ਹੋਰ ਕੁਝ ਵੀ ਨਹੀਂ, ਬਸ ਵਰਤਮਾਨ ਵਿੱਚ ਤੁਸੀਂ ਜੋ ਕਰ ਰਹੇ ਹੋ ਉਸ ਦਾ ਨਤੀਜਾ ਹੈ। ਨੰਬਰ 39, ਕੁਝ ਦਿਨਾਂ ਤੱਕ ਨਹਾਉਣ ਤੋਂ ਪਹਿਲਾਂ ਸਿਰ ਉੱਪਰ ਪਿਆਜ਼ ਦਾ ਪੇਸਟ ਲਗਾਉਣ ਨਾਲ ਸਫੇਦ ਵਾਲ ਕਾਲੇ ਹੋਣ ਲੱਗ ਜਾਂਦੇ ਹਨ। ਨੰਬਰ 40, ਬਹੁਤੇ ਹੁਸ਼ਿਆਰਾਂ ਨੂੰ ਵੀ ਫੇਲ੍ਹ ਕਰਨਾ ਜਾਣਦੀ ਹੈ ਇਹ ਜ਼ਿੰਦਗੀ ਜਨਾਬ, ਇਹ ਕਿਸੇ ਦੀ ਵੀ ਨਹੀਂ ਮੰਨਦੀ। ਨੰਬਰ 41, ਨਿੰਮ ਦੇ ਪੱਤਿਆਂ ਦਾ ਰਸ ਕੱਢ ਕੇ ਗੁਲਾਬ ਜਲ ਦੇ ਨਾਲ ਮਿਲਾ ਕੇ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੇ ਦਾਣੇ ਅਤੇ ਨਿਸ਼ਾਨ ਦੂਰ ਹੋਣ ਲੱਗ ਜਾਂਦੇ ਹਨ। ਨੰਬਰ 42, ਕਿਸੇ ਦੀਆਂ ਕਹੀਆਂ ਗੱਲਾਂ 'ਤੇ ਭਰੋਸਾ ਨਾ ਕਰੋ, ਆਪਣੀ ਬੁੱਧੀ ਦੀ ਵਰਤੋਂ ਕਰੋ, ਕਿਉਂਕਿ ਕੋਈ ਵੀ ਤੁਹਾਨੂੰ ਅਜਿਹੀ ਕਹਾਣੀ ਨਹੀਂ ਦੱਸੇਗਾ ਜਿਸ ਵਿੱਚ ਉਹ ਖੁਦ ਗਲਤ ਹੋਵੇ। ਨੰਬਰ 43, ਨਿਯਮਤ ਰੂਪ ਵਿੱਚ ਕੇਲਾ ਅਤੇ ਦੁੱਧ ਦਾ ਸੇਵਨ ਕਰਨ ਨਾਲ ਸਰੀਰ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ ਅਤੇ ਨਾਲ ਹੀ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਨੰਬਰ 44, ਜਿਹੜਾ ਇਨਸਾਨ ਚੰਗੇ ਵਿਚਾਰਾਂ ਤੇ ਕਦਰਾਂ ਕੀਮਤਾਂ ਨੂੰ ਫੜ ਲੈਂਦਾ ਹੈ, ਉਸ ਨੂੰ ਹੱਥ ਵਿੱਚ ਮਾਲਾ ਫੜਨ ਦੀ ਲੋੜ ਨਹੀਂ ਪੈਂਦੀ। ਨੰਬਰ 45, ਸਰੀਰ ਨੂੰ ਅੰਦਰੋਂ ਮਜ਼ਬੂਤ ਬਣਾਉਣ ਲਈ ਕੁੱਕਰੇ ਅਤੇ ਛੋਲੇ ਨਿਯਮਤ ਸਮਾਨ ਮੰਨੇ ਜਾਂਦੇ ਹਨ। ਰੋਜ਼ਾਨਾ ਇੱਕ ਮੁੱਠੀ ਛੋਲੇ ਖਾਣ ਨਾਲ ਸਰੀਰ ਤਾਕਤਵਰ ਬਣਦਾ ਹੈ। ਨੰਬਰ 46, ਪਰੇਸ਼ਾਨ ਹਰ ਕੋਈ ਹੈ ਇੱਥੇ, ਕੁਝ ਸੱਚਮੁੱਚ ਪਰੇਸ਼ਾਨ ਨੇ ਤੇ ਕੁਝ ਸੱਚਾਈ ਤੋਂ ਪਰੇਸ਼ਾਨ ਨੇ। ਨੰਬਰ 47, ਸਰੀਰ ਵਿੱਚ ਖੂਨ ਦੀ ਕਮੀ ਹੋਣ 'ਤੇ ਨਿਯਮਤ ਰੂਪ ਵਿੱਚ ਇੱਕ ਗਲਾਸ ਅਨਾਰ ਦਾ ਰਸ ਪੀਣ ਨਾਲ ਖੂਨ ਦੀ ਕਮੀ ਅਤੇ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ 48, ਬਿਨਾਂ ਸਵਾਰਥ ਤੋਂ, ਬਿਨਾਂ ਮੁਲਾਕਾਤ ਤੋਂ ਰੋਜ਼ ਯਾਦ ਕਰਨ ਵਾਲੇ ਚੰਗੇ ਭਾਗਾਂ ਵਾਲੇ ਹੀ ਮਿਲਦੇ ਨੇ। ਨੰਬਰ 49, ਜੇਕਰ ਤੁਹਾਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਹੈ ਤਾਂ ਰੋਜ਼ਾਨਾ ਸਵੇਰੇ ਆਂਵਲੇ ਦਾ ਇੱਕ ਪੀਸ ਮੁਰੱਬਾ ਖਾਓ। ਇਸ ਸ਼ਾਮ ਨੂੰ ਇੱਕ ਗੁਲਾਕੰਦ ਖਾ ਕੇ ਉੱਪਰ ਦੀ ਦੁੱਧ ਪੀ ਲਓ, ਤੁਹਾਨੂੰ ਬਹੁਤ ਹੀ ਜਲਦੀ ਗੁੱਸਾ ਆਉਣਾ ਬੰਦ ਹੋ ਜਾਵੇਗਾ। ਨੰਬਰ 50, ਲੋਕ ਭਾਵੇਂ ਹੀ ਤੁਹਾਨੂੰ ਨਾਮ ਨਾਲ ਪਹਿਚਾਣਦੇ ਹੋਣ, ਪਰ ਯਾਦ ਤਾਂ ਤੁਹਾਡੇ ਸੁਭਾਅ ਨਾਲ ਹੀ ਕਰਦੇ ਹਨ। ਨੰਬਰ 51, ਬਵਾਸੀਰ ਤੋਂ ਛੁਟਕਾਰਾ ਪਾਉਣ ਲਈ ਸਵੇਰੇ ਖਾਲੀ ਪੇਟ ਉਹ ਆਲੂ ਦੀ ਖੀਰ ਖਾਓ। ਨੰਬਰ 52, ਜਿਵੇਂ ਅਸੀਂ ਪਾਣੀ ਨੂੰ ਫਿਲਟਰ ਕਰਦੇ ਹਾਂ, ਇਸੇ ਤਰ੍ਹਾਂ ਆਪਣੇ ਵਿਚਾਰਾਂ ਨੂੰ ਵੀ ਫਿਲਟਰ ਕਰਕੇ ਆਪਣੇ ਮਨ ਵਿੱਚ ਜਾਣ ਦਿਓ। ਹਾਂਜੀ, ਵੀਡੀਓ ਬੋਲਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਲਿਖਣ ਵਿੱਚ ਵੀ ਹੋ ਜਾਂਦੀਆਂ ਨੇ, ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ ਸਾਰਿਆਂ ਦਾ।